Under the able guidance of Dr. Pragya Jain, IPS SSP ਫਾਜ਼ਿਲਕਾ, ਇੱਕ ਸਪੈਸ਼ਲ ਮੁਹਿੰਮ ਚੱਲ ਰਹੀ ਸੀ ਚੋਰੀ ਕਰਨ ਵਾਲਿਆਂ ਤੇ ਤੇ ਜਿਹੜੀ ਲੁੱਟਾਂ ਖੋਹ ਕਰਨ ਵਾਲਿਆਂ ਤੇ। ਉਸ ਦੇ ਤਹਿਤ ਫਾਜ਼ਿਲਕਾ ਪੁਲਿਸ ਨੂੰ ਇੱਕ ਬਹੁਤ ਅੱਛੀ ਤੇ ਵੱਡੀ ਇੱਕ ਉਪਲਬਧੀ ਮਿਲੀ ਹੈ। ਪਿਛਲੇ ਦਿਨੀ ਕਾਫੀ ਕੰਪਲੇਂਟਸ ਆ ਰਹੀਆਂ ਸੀ ਕਿ ਪਰਚੇ ਦਰਜ ਹੋਏ ਸੀ ਕਿ ਟਰਾਂਸਫਾਰਮਰਾਂ ਤੋਂ ਤੇਲ ਚੋਰੀ ਹੋ ਰਿਹਾ ਹੈ, ਤੇ ਉਸ ਦੇ ਤਹਿਤ ਡੀਐਸਪੀ ਸਿਟੀ ਸਬ ਡਿਵੀਜ਼ਨ ਆਪਣੇ ਸ਼ਮੇਰ ਸਿੰਘ ਜੀ ਅਤੇ ਐਸਐਚਓ ਸਿਟੀ 1 ਦੀ ਟੀਮ ਬਣਾਈ ਗਈ ਸੀ। ਇਹਨਾਂ ਨੂੰ ਕਾਫੀ ਅੱਛੀ ਸਫਲਤਾ ਮਿਲੀ। ਇਹਨਾਂ ਨੇ ਚਾਰ ਬੰਦਿਆਂ ਦਾ ਗਰੋਹ ਜਿਹੜਾ ਫੜਿਆ ਗੱਡੀ ਸਮੇਤ, ਤੇ ਇਹਨਾਂ ਨੇ 200 ਤੋਂ ਉੱਤੇ ਵਾਰਦਾਤਾਂ ਕਬੂਲੀਆਂ ਹਨ ਹੁਣ ਤੱਕ।
ਸਰ, ਕਿਹੜੇ ਕਿਹੜੇ ਪਿੰਡਾਂ ਤੋਂ ਜਿਹੜੇ ਇਹ ਟਰਾਂਸਫਾਰਮਰ ਚੋਰੀ ਕੀਤੇ ਗਏ ਸੀ ਜੀ?
ਇਹ ਪੂਰਾ ਪੈਨ ਫਾਜ਼ਿਲਕਾ ਦਾ ਏਰੀਆ ਚੂਜ਼ ਕਰ ਰਹੇ ਸੀ। ਅਰਨੀਵਾਲ ਥਾਣੇ ਦੇ ਵੀ ਹੈ, ਸਦਰ ਥਾਣੇ ਦੇ ਵੀ ਹੈ, ਸਿਟੀ 1 ਫਾਜ਼ਿਲਕਾ ਦਾ ਵੀ ਹੈ। ਅਜੇ ਅਸੀਂ ਇਹਨਾਂ ਨੂੰ ਹੁਣ ਅਰੈਸਟ ਕਰਕੇ ਇਹਨਾਂ ਦਾ ਰਿਮਾਂਡ ਲੈ ਕੇ ਅੱਗੇ ਇਨਵੈਸਟੀਗੇਟ ਕਰਾਂਗੇ ਹੋਰ।
ਸਰ, ਕੀ ਲੱਗਦਾ ਕਿ ਕਿੰਨਾ ਕੁ ਹੋਰ ਵੱਡਾ ਗੈਂਗ ਹੈ, ਕਿਸ ਤਰ੍ਹਾਂ ਦਾ ਗਰੋਹ ਹੈ?
ਦੇਖੋ, you will be amazed ਕਿ 500 ਲੀਟਰ ਤੇਲ ਇਹਨਾਂ ਤੋਂ ਅਸੀਂ ਹੁਣ ਬਰਾਮਦ ਕੀਤਾ ਹੁਣ ਤੱਕ, ਤੇ 250 ਤੇ ਕਰੀਬ ਤਾਂ ਇਹ ਵਾਰਦਾਤਾਂ ਆਪਣੀਆਂ ਮੰਨ ਰਹੇ ਇਹਨਾਂ ਨੂੰ। ਇਹਦੀ ਇੱਕ ਸੀਕ੍ਰੀਟ ਇਨਫੋਰਮੇਸ਼ਨ ਸੀ, ਸਿਟੀ 1 ਦੇ ਏਰੀਆ ਚੋਂ ਪਕੜੇ, ਸਿਟੀ ਫਾਜ਼ਿਲਕਾ ਦੇ ਏਰੀਆ।
ਸਰ, ਕੌਣ ਲੋਕ ਨੇ ਇਹ, ਕਿੱਥੋਂ ਦੇ ਰਹਿਣ ਵਾਲੇ ਨੇ ਜੀ?
ਇਹ ਲੋਕਲ ਲੋਕ ਹੀ ਹੈ ਜੀ ਸਾਰੇ। ਆਪਣੇ ਬੋਦਲਾ ਪਿੰਡ ਦਾ ਹੈ, ਟਾਹਲੀ ਵਾਲੇ ਪਿੰਡ ਦੇ ਨੇ, ਅਰਨੀਵਾਲ ਥਾਣੇ ਦੇ ਨੇ। ਇਹਨਾਂ ਚੋਂ ਚਾਰ ਜਿਹੜੇ ਬੰਦੇ ਨੇ, ਮਨੀਸ਼ ਕੁਮਾਰ, ਸ਼ਾਮ ਸਿੰਘ, ਅਸ਼ਵਨੀ ਤੇ ਜਸਵਿੰਦਰ ਸਿੰਘ, ਇਹਨਾਂ ਤੇ ਆਲਰੇਡੀ ਕਾਫੀ ਮੁਕੱਦਮੇ ਦਰਜ ਨੇ।
ਚੋਰੀ ਦੇ ਨੇ ਜੀ ਕਿ ਹੋਰ ਕਿਸੇ?
ਇਹਨਾਂ ਤੇ ਚੋਰੀ ਦੇ ਮੁਕੱਦਮੇ ਦਰਜ ਨੇ। ਤੇ ਇਹਨਾਂ ਚੋਂ ਦੋ ਕੁ, ਜਿਹੜੇ ਮਨੀਸ਼ ਤੇ ਸ਼ਾਮ ਸਿੰਘ ਹੈ, ਇਹਨਾਂ ਤੇ ਰਾਜਸਥਾਨ ਤੇ ਵੀ ਗੰਗਾਨਗਰ ਮੁਕੱਦਮੇ ਦਰਜ ਆ ਚੋਰੀ ਦੇ।
ਰਾਤ ਨੂੰ ਅੰਜਾਮ ਦਿੱਤਾ ਗਿਆ ਸੀ ਜਿਹੜੀ ਚੋਰੀ ਕੀਤੀ ਗਈ ਹੈ?
ਦੇਖੋ, ਇਹ ਦਿਨੇ ਟਾਈਮ ਟੂ ਟਾਈਮ ਰੈਕੀ ਕਰਦੇ ਰਹਿੰਦੇ ਸੀਗੇ। ਚੱਲਦੇ ਫਿਰਦੇ ਕਿਤੇ ਟਰਾਂਸਫਾਰਮਰ ਦੇਖ ਲਿਆ ਤੇ ਸ਼ਾਮ ਤੱਕ ਹੁੰਦੇ ਹੁੰਦੇ ਝੁੱਕ ਝੁੱਕ ਇੱਕ ਦਿਨ ਹੌਲੀ ਹੌਲੀ ਇੱਕ ਨਟ ਬੋਲਟ ਖੋਲ੍ਹ ਲਿਆ। ਮਤਲਬ ਕਿ it's a process, 2 ਦਿਨ ਦੇ ਵਿੱਚ, 3 ਦਿਨ ਦੇ ਵਿੱਚ ਵਿੱਚ ਇਹ ਕੰਮ ਕਰ ਲੈਂਦੇ ਸੀ। ਇਹ ਐਫਆਈਆਰ ਨੰਬਰ 108 ਹੈ। ਇਹ ਅੰਡਰ ਸੈਕਸ਼ਨ ਹੈ 304, 317 ਬੀਐਨਐਸ, ਭਾਰਤੀ ਨਿਆਂ ਸੰਹਿਤਾ। ਉਸ ਦੇ ਤਹਿਤ ਥਾਣਾ ਸਿਟੀ ਫਾਜ਼ਿਲਕਾ ਪਰਚਾ ਦਰਜ ਹੋਇਆ।